ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂਵਾਲੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਰੀਦਕੋਟ ਆ ਗਿਆ। ਮੋਰਾਂਵਾਲੀ ਨਗਰ ਦੇ ਵਿੱਚ ਤੇ ਜ਼ਿਲ੍ਹਾ ਫਰੀਦਕੋਟ ਦੇ ਤੇ ਕਾਕੇ ਦੇ ਕੋਲੋਂ ਤੁਹਾਨੂੰ ਇੱਕ ਬਿਲਕੁਲ ਸ਼ਾਮ ਦੇ ਟਾਈਮ ਵੀਡੀਓ ਵਿਖਾਉਣ ਲੱਗੇ ਆ ਝੋਟੀ ਦੀ। ਸੂਈ ਸਵਾਈ ਆ, ਕਿੰਨੇ ਦਿਨਾਂ ਦੀ ਸੂਈ, ਕਿੰਨਾ ਕੁ ਦੁੱਧ ਆ, ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਲੇਖਾ ਜੋਖਾ ਸਾਂਝਾ ਕਰ ਦਿੰਨੇ ਆ। ਤੇ ਜੇ ਕੋਈ ਕਮੀ ਪੇਸ਼ੀ ਰਹਿ ਗਈ ਵੀਡੀਓ ਦੇ ਵਿੱਚ ਸੱਜਣੋ, ਥੋੜਾ ਹਨੇਰਾ ਜਿਹਾ ਹੋ ਗਿਆ ਆ, ਚੈੱਕ ਕਰ ਲਓ। ਤੇ ਬਾਕੀ ਉਹ ਆਪਾਂ WhatsApp ਤੇ ਵੀ ਤੁਸੀਂ ਮੰਗਾ ਸਕਦੇ ਆ, ਜੇ ਕੋਈ ਸੱਜਣ ਨੂੰ ਲੱਗਿਆ ਕੋਈ ਡਾਊਟ, WhatsApp ਤੇ ਵੀਡੀਓ ਮੰਗਾ ਲਿਓ। ਤੇ ਆਜੋ ਡਿਟੇਲ ਲਈਏ, ਬਾਹਲਾ ਟਾਈਮ ਨਾ ਲਈਏ ਕਿਉਂਕਿ ਹਨੇਰਾ ਹੋਈ ਜਾਂਦਾ, ਮੁੜ ਕੇ ਦੋ ਦੋ ਧਾਰਾਂ ਵੀ ਤੁਹਾਨੂੰ ਚੈੱਕ ਕਰਾ ਦਿਆਂਗੇ। ਤੇ ਕਾਕੇ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਹਾਂਜੀ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਠੀਕ ਹੈ ਬਾਈ। ਹਾਂ ਹਾਂ, ਓਕੇ ਬਾਈ।
ਆਪਣਾ ਨਾਂ ਤੇ ਐਡਰੈਸ,
ਨਾਮ ਮੇਰਾ ਕਾਕਾ ਬਾਈ, ਪਿੰਡ ਮੋਰਾ, ਜ਼ਿਲ੍ਹਾ ਫਰੀਦਕੋਟ।
ਨੰਬਰ
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ, ਇਹਦੇ ਤੇ ਕਰੇ ਸੰਪਰਕ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਝੋਟੀ ਸੂਆ ਕਿਹੜਾ, ਬੱਚਾ ਪੈ ਗਿਆ ਜੀ?
ਦੂਜਾ ਬਾਈ।
ਚੱਲ ਪੈ ਜਾਂਦੇ ਕੋਈ ਨਹੀਂ। ਦੂਜਾ ਸੂਆ, ਮਗਰ ਕੱਟੀ, ਕਿਆ ਬਾਤ ਆ, ਕੱਟੀ ਬੜੀ ਵਧੀਆ ਮਗਰ ਹਨਾ।
ਹਾਂ ਬਾਈ, ਹਾਂ। ਕੱਟੀ ਮਗਰ। ਹੂੰ ਹੂੰ।
ਤੇ ਕਿੰਨੀਆਂ ਕੁ ਧਾਰਾਂ, ਕਿੰਨੇ ਦਿਨਾਂ ਦੀ ਸੂਈ?
ਨੌ ਕਿਲੋ ਚੋਣ ਆ ਵਧੀਆ।
ਨੌ ਕਿਲੋ ਦੁੱਧ ਚੋਣ ਵਾਲਾ ਤੇ ਮਗਰ ਕੱਟੀ। ਕਿੰਨੇ ਦਿਨਾਂ ਦਾ ਸੂਆ ਹੋ ਗਿਆ?
ਹੋ ਗਏ ਨੇ ਪੰਦਰਾਂ ਦਿਨ ਯਾਰ, ਐਵੇਂ ਕਰਦੇ ਕਰਦੇ ਆ।
ਪੰਦਰਾਂ ਦਿਨਾਂ ਦੀ ਸੂਈ ਆ ਕਰਮ ਵਾਲੀ। ਦਸ ਕਿਲੋ ਦੁੱਧ ਤਾਂ ਦੇਈ ਜਾਊ ਆਰਾਮ ਨਾਲ।
ਹਾਂ ਹਾਂ, ਖੁੱਲਾ ਦੇ ਦੂ ਯਾਰ ਬਾਈ।
ਆਪਾਂ ਤੋਰ ਕੇ ਵਿਖਾ ਦਈਏ ਪਹਿਲਾਂ, ਫੇਰ ਬੱਚਾ ਲਾਈਏ ਕਿਉਂਕਿ ਫਿਰ ਹੋਰ ਹੀ ਬਣ ਜੂਗੀ ਥੱਲਿਓਂ। ਸੱਜਣੋ, ਮਗਰ ਕੱਟੀ, ਪੰਦਰਾਂ ਦਿਨਾਂ ਦਾ ਸੂਆ, ਸੂਆ ਦੂਜਾ, ਚੋਣ ਚਾਂਦੀ ਓਕੇ ਜਮਾ
ਓਕੇ ਓਕੇ, ਉਹ ਕਰਾਂਗਾ।
ਠੀਕ ਆ। ਥਣਾ ਥੁਣਾ ਲਓ ਬੇਫਿਕਰੀ।
ਹੂੰ।
ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਸੱਜਣੋ, ਥੋੜੇ ਜਿਹੇ ਲੇਟ ਹੋ ਗਏ, ਤੇ ਬਾਕੀ ਜੇ ਕੋਈ ਕਮੀ ਪੇਸ਼ੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਰਹਿ ਗਈ ਤਾਂ ਉਹ ਤੁਸੀਂ ਬੇਸ਼ੱਕ ਦੀ WhatsApp ਤੇ ਆਪਣੀ ਤਸੱਲੀ ਕਰ ਲਿਓ, ਵੀਡੀਓ ਮੰਗਾ ਲਿਓ। ਕੱਦ ਕਾਠ ਸੋਹਣਾ, ਬਰੀਕ ਚਮੜੀ ਦੀ ਆ, ਲੇਵੇ ਭਾਂਡੇ ਦੀ ਸਾਫ ਸੁਥਰੀ ਆ। ਜਿਹੜੀ ਚੀਜ਼ ਸਾਹਮਣੇ ਉਹ ਤੁਹਾਨੂੰ ਮੈਂ ਦੱਸੂਗਾ। ਵੇਖੋ ਕਿਆ ਬਾਤ ਆ, ਥਣ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ ਸੱਜਣੋ।
ਬਹੁਤ ਵਧੀਆ।
ਤੇ ਬਾਕੀ ਹੋ ਹੀ ਜਾਣੀ ਤੁਹਾਡੀ ਤਸੱਲੀ ਕਿਉਂਕਿ ਵਧੀਆ ਦਿਸ ਰਹੀ ਆ ਕਰਮਾਂ ਵਾਲੀ।
ਚੋਣ ਬੜੇ ਪੋਲਾ ਪੋਲਾ।
ਤੇ ਵੇਖੋ ਲੇਵੇ ਭਾਂਡੇ ਦੀ ਨਾ ਚੰਗੀ ਆ, ਨੌ ਦੁੱਧ ਆ। ਤੇ ਸਾਹਿਬ ਇਹਦੀਆਂ ਧਾਰਾਂ ਛੱਡ ਬੱਚਾ ਬੰਨ ਕੇ ਮੇਰਾ ਵੀਰ ਮਰਾ ਦੇ, ਇੱਥੇ ਛੱਡਦੇ ਨੇ, ਕਿਹੜਾ ਹਿੱਲਣਾ ਕਰਮਾਂ ਵਾਲੀ ਨੇ।
ਹਾਂ, ਪੈਰ ਦਾ ਕੋਈ ਚੱਕਰ ਨਹੀਂ ਗਾ, ਇਹ ਉਹੀ ਹਿਲਦੀ ਡੁਲਦੀ।
ਧਾਰਾਂ ਦੋ ਦੋ ਐਂ ਬਹਿ ਜਾ ਮਾਰ ਕੇ ਥਾਪੀ ਰਾਣੀ ਐ। ਹਾਂ ਮਾਰ ਦੇ।
ਕਿਉਂਕਿ ਉੱਤਰ ਤਾਂ ਆਈ ਆ। ਮਗਰਲੇ ਥਣਾਂ ਦੀ ਚਵਾਈ, ਆ ਮੂਰਲਿਆਂ ਦੀ ਚਵਾਈ, ਪੂਰ ਛੱਟਾ ਨਾੜ ਗੰਢ ਕਾਕੇ ਬੇਫਿਕਰੀ ਹਨਾ।
ਆ ਮੂਹਰ ਲੈਣੀ ਬਾਈ। ਕੋਈ ਨਹੀਂ, ਕੋਈ ਨਹੀਂ, ਬੇਫਿਕਰੀ ਤੇ। ਓਕੇ।
ਓਕੇ, ਧੰਨਵਾਦ। ਤੇ ਰੇਟ ਇਹਦਾ ਕੀ ਕਰੇਗਾ?
ਰੋੜੀ ਯਾਰ ਇੱਕ ਦੋ ਦੀ ਦੇ ਦਿਆਂਗੇ ਦੀਪ ਯਾਰ।
ਇੱਕ ਲੱਖ ਨਹੀਂ, ਜਾਇਜ਼ ਕਰਦੇ ਥੋੜਾ ਬਹੁਤਾ।
ਦੋ ਹਜ਼ਾਰ ਦੀ ਕਰ ਦਿਆਂ। ਕੋਈ ਨਹੀਂ ਕਰਦੇ ਜਿੰਨਾ ਤੂੰ ਕਰਨਾ। ਹਾਂ ਦੱਸ।
ਨਹੀਂ, ਮੈਂ ਨਹੀਂ ਕਰਨਾ, ਤੂੰ ਆਪ ਹੀ ਕਰ। ਭੈਣਾਂ ਭਰਾਵਾਂ ਨੇ ਸ਼ਾਮ ਦਾ ਯਾਰ ਸਾਰੀ ਚੰਗੀ ਆ, ਆਪਾਂ ਇੱਕ ਪਰਸੈਂਟ ਨਿੰਦੀ ਆ।
ਝੋਟੀ ਵੇਲਾ ਪਰੜੇ ਵਰਗਾ ਲੇਵਾ। ਹਾਂ,
ਜਦੋਂ ਦੇ ਆ ਕੇ ਤੇਰੇ ਘਰੇ ਖੜੇ ਆ, ਐਂ ਕਹੀ ਜਾਂਦੇ ਬਹੁਤ ਚੰਗੀ, ਬਹੁਤ ਚੰਗੀ, ਹਨਾ? ਥਣ ਬਹੁਤ ਚੰਗਾ। ਤੇ ਮਾੜਾ ਜਿਹਾ ਮੇਰਾ ਭਰਾ ਦੱਸ ਦੇ, ਜਾਇਜ਼ ਜੀ ਕਰ ਲਾ।
ਉਹ ਦੋ ਘੱਟ ਕਰ ਲਾਂਗੇ ਯਾਰ।
ਪੂਰੇ ਲੱਖ ਦੀ
ਹੋ ਜੂਗੀ ਕੰਮ ਤੇ।
ਚਲੋ, ਬਾਕੀ ਤੁਸੀਂ ਸੰਪਰਕ ਕਰ ਲਿਓ ਸੱਜਣੋ। ਪੂਰੇ ਲੱਖ ਦੀ ਵੀਰ ਕਹਿੰਦਾ, ਮਗਰ ਕੱਟੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਆਜੋ ਤੁਹਾਨੂੰ ਸ਼ਾਰਟ ਵੀਡੀਓ ਵਿਖਾਵਾਂ ਇਹਦੀ।